ਮਨਜੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ੇ ਪਟਿਆਲਾ ਪੁਲਿਸ ਲਗਾਤਾਰ ਆਰਗੇਨਾਈਜ਼ਡ ਕ੍ਰਾਈਮ ਅਤੇ ਗੈਂਗਸਟਰਸ ਦੇ ਖਿਲਾਫ ਸਖਤ ਕਾਰਵਾਈ ਕਰਦੀ ਆਈ ਉਸੇ ਲੜੀ ਚ ਸਾਨੂੰ ਸਫਲਤਾ ਹਾਸਲ ਹੋਈ ਜਦੋਂ ਇੰਚਾਰ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੋਂ ਉਹਨਾਂ ਦੀ ਟੀਮ ਨੇ 13 ਦਸੰਬਰ ਦੀ ਰਾਤ ਨੂੰ ਗੱਦੋ ਮਾਚਰਾ ਸਦਰ ਰਾਜਪੁਰੇ ਚ ਇੱਕ ਫਾਇਰਿੰਗ ਇਨਸੀਡੈਂਟ ਹੋਇਆ ਸੀ ਗੋਲ ਡਿਟਲ ਨੋ ਦੇਸ਼ ਆ ਰਹੇ ਹਨ ਤੇ ਉਸ ਵਾਰਦਾਤ ਚ 75 ਸਾਲ ਦੇ ਬਜ਼ੁਰਗ ਬਲਦੇਵ ਸਿੰਘ ਨੂੰ ਗੋਲੀ ਲੱਗੀ ਸੀ ਉਹਨਾਂ ਦੇ ਢਿੱਡ ਚ ਉਹਦੇ ਬਾਅਦ ਯੂ ਐਸ ਏ ਚ ਉਹਨਾਂ ਦੇ بیٹے ਨੂੰ ਐਕਸਟਰਸ਼ਨ ਕਾਲ ਆਈ ਸੀ ਗੋਲ ਡਿਟਲੋਂ ਵੱਲੋਂ ਤੇ ਉਸ ਵਾਰਦਾਤ ਨੂੰ ਟ੍ਰੇਸ ਕਰਦੇ ਹੋਏ ਜਿਹੜੇ ਦੋਨੇ ਮੇਨ ਸ਼ੂਟਰਸ ਨੇ ਚਮਕੌਰ ਸਾਹਿਬ ਏਰੀਏ ਦੇ ਰਹਿਣ ਵਾਲੇ ਇਹਨਾਂ ਦੀ ਸਾਡੇ ਕੋਲ ਇਨਪੁਟ ਸੀਗੀ ਏ ਪੁਲਿਸ ਪੀਮਾਨੇ ਜਦੋਂ ਘੇਰਾਬੰਦੀ ਕੀਤੀ ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਜਾਨੋਂ ਮਾਰਨ ਦੀ ਨੀਅਤ ਨਾਲ ਫੈਰ ਕੀਤੇ ਇੱਕ ਫੈਰ ਜਿਹੜਾ ਆ ਉਹ ਪੁਲਿਸ ਵਹੀਕਲ ਦੀ ਵਿੰਸ਼ੀਲਡ ਤੇ ਵੀ ਲੱਗਾ ਤੇ ਪੁਲਿਸ ਪਾਰਟੀ ਨੇ ਰਿਸਟ੍ਰੇਂਟ ਦਾ ਆਪਣਾ ਕਰਦੇ ਹੋਏ ਪਰਤਦੇ ਹੋਏ ਜਦੋਂ ਜਵਾਬੇ ਫੈਰ ਕੀਤਾ ਤੇ ਦੋਨੇ ਬੰਦਿਆਂ ਦੇ ਲੈਗ ਐਂਜਰੀ ਹੋਈ ਬੁਲੇਟ ਇੰਜਰੀ ਇਹਨਾਂ ਨੂੰ ਜਾਪਤ ਅਨੁਸਾਰ ਹਸਪਤਾਲ ਦਾਖਲ ਕਰਾਇਆ ਗਿਆ ਇਹ ਬਿਲਕੁਲ ਕਲੀਅਰ ਮੈਸੇਜ ਆ ਜੀ ਕਿ ਐਕਸਪੋਰਸ਼ਨ ਕਾਲਸ ਤੇ ਆਰਗੇਨਾਈਜ਼ਡ ਕ੍ਰਾਈਮ ਨੂੰ ਗੈਂਗਸਟਰਵਾਦ ਨੂੰ ਬਿਲਕੁਲ ਨਹੀਂ ਬਰਦਾਸ਼ਤ ਕੀਤਾ ਜਾਊਗਾ ਪਹਿਲਾਂ ਵੀ ਸਰਗਰਮੀ ਨਾਲ ਸਖਤਾਈ ਨਾਲ ਕਾਰਵਾਈ ਕਰਦੇ ਰਹੇ ਆ ਤੇ ਅੱਗੇ ਵੀ ਕਾਰਵਾਈ ਜਿਹੜੀ ਉਹ جاری ਰਹੂਗੀ ਤੇ ਦੋਨੇ ਸ਼ੂਟਰਾਂ ਤੋਂ 30 ਐਮਐਨ ਤੇ ਬੱਤੀਬੋਰ ਦੇ ਜਿਹੜੇ ਫੋਰਨ ਮੇਡ ਵੈਪਨ ਵੀ ਇਟਲੀ ਮੇਡ ਬਰਾਮਦ ਹੋਏ ਇੱਕ ਮੋਟਰਸਾਈਕਲ ਤੇ ਸੀਗੇ ਜਿਹੜਾ ਕਿਸਾਨ ਨੂੰ ਖਿਸ਼ਾ ਚੋਰੀ ਦਾ ਮੋਟਰਸਾਈਕਲ ਹਾਂਜੀ ਇਹਨਾਂ ਦੇ ਉੱਪਰ ਚਮਕੌਰ ਸਾਹਿਬ 'ਚ ਪਹਿਲਾਂ ਵੀ ਮੁਕੱਦਮੇ ਜਿਹੜੇ ਆ ਫਾਇਰਿੰਗ ਦੇ ਦਰਜ ਹੈਗੇ ਨੇ। ਇਹਨਾਂ ਨੇ ਪੁਲਿਸ ਪਾਰਟੀ ਨੇ ਗੋਲੀ ਚਲਾਈ ਕੋਈ ਆਪਣੇ ਕੁਦਾ ਜਿੱਦੂ ਨਹੀਂ ਮੁਲਾਜ਼ਮਾਂ ਦਾ ਵਿਚਾਰ ਹੈ ਗਿਆ ਜੀ ਕਿ ਕਾਫੀ ਮਤਲਬ ਸੀਵੀਅਰ ਇਹਨਾਂ ਨੇ ਮਾਰਨ ਦੀਆਂ ਖਾਲੀ ਗੋਲੀਆਂ ਚਲਾਈਆਂ ਸੀ। ਪਰੰਤੂ ਮੁਲਾਜ਼ਮਾਂ ਦਾ ਵਿਚਾਰ ਹੈ ਆ ਤੇ ਹੁਣ ਅੱਗੇ ਵੀ ਇਸ ਗੈਂਗ ਦੇ ਜਿਹੜੇ ਕੋਈ ਬਾਕੀ ਵੀ ਕਰਿੰਦੇ ਹੈਗੇ ਆ ਉਹਨਾਂ ਨੂੰ ਵੀ ਅਸੀਂ ਇਹਦੇ 'ਚ ਰੌਣਕ ਕਰਾਂਗੇ। ਇਹ ਦੋਨਾਂ ਦੀ ਉਮਰ ਜੀ 22 ਸਾਲ ਹੈਗੀ। ਬਿਲਕੁਲ ਇਹ ਅਨਪੜ੍ਹ ਕਿਸਮ ਦੇ ਬੰਦੇ ਤੇ ਇਹਨਾਂ ਨੇ ਬੜੀ ਮਤਲਬ ਜਿਹਨੂੰ ਮਿੱਥ ਕੇ ਰੇਕੀ ਕਰਕੇ ਫਾਇਰਿੰਗ ਕੀਤੀ ਸੀ ਤੇ ਜਿਹੜੇ ਬਜ਼ੁਰਗ ਨੂੰ ਗੋਲੀ ਲੱਗੀ ਸੀ ਉਹਦੇ ਬੇਟੇ ਦਾ ਯੂਐਸਏ 'ਚ ਇੱਕ ਰੈਸਟੋਰੈਂਟ ਆ ਤੇ ਯੂਐਸਏ ਦੇ ਉਸ ਰੈਸਟੋਰੈਂਟ ਦੇ ਉੱਪਰ ਵੀ ਫਾਇਰਿੰਗ ਹੋਈ ਸੀ ਤੇ ਇਹਨਾਂ ਤੋਂ ਵੱਡੀ ਰਕਮ ਫਰौती ਦੀ ਮੰਗੀ ਗਈ ਸੀ ਇਹਨਾਂ ਦੀ ਅਰੈਸਟ ਦੇ ਨਾਲ ਹੀ ਜਿਹੜੀ ਇਹਨਾਂ ਨੇ ਖਰੜ ਏਰੀਏ ਮੋਹਾਲੀ 'ਚ ਵੀ ਜਿਹੜੀ ਮੂਲਲੀ ਪੁਸ਼ਗਿਸਤ ਚ ਗੱਲ ਸਾਹਮਣੇ ਆਈ ਹੈ ਕਿ ਉੱਥੇ ਵੀ ਕਿਸੇ ਜੁਐਲਰ ਦੀ ਦੁਕਾਨ ਤੇ ਇਹਨਾਂ ਨੇ ਫਾਇਰਿੰਗ ਕਰਨੀ ਸੀ ਅੱਗੇ ਫਿਊਚਰ ਚ ਤੇ ਉਸ ਵਾਰਦਾਤ ਨੂੰ ਵੀ ਟਾਲਿਆ ਗਿਆ ਸੀ ਪਟਿਆਲੇ ਦੇ ਵਿੱਚ ਹੋਮਰੇ ਸੀ ਕੋਈ ਕਾਰਨ ਸੀ ਕੋਈ ਦੇਖੋ ਜੀ ਇਹਨਾਂ ਨੇ ਜਿਹੜੀ ਪਹਿਲੀ ਵਾਰਦਾਤ ਕੀਤੀ ਉਹ ਵੀ ਪਟਿਆਲੇ ਚ ਕੀਤੀ ਤੇ ਰੀਸੈਂਟਲੀ ਅਸੀਂ ਟੈਕਨੀਕਲੀ ਬੜੀ ਮਿਹਨਤ ਨਾਲ ਇਹਨਾਂ ਤੇ ਕੰਮ ਕਰ ਰਹੇ ਸੀ ਤੇ ਇਹਨਾਂ ਦੀ ਮੂਵਮੈਂਟ ਆਈ ਸੀ ਢੜਬੇ ਰੀਏ ਤੇ ਸਾਨੂੰ ਸ਼ੱਕ ਸੀ ਕਿ ਢੜਬੇ ਤੋਂ ਪਟਿਆਲੇ ਇਹ ਵਾਪਸੀ ਆ ਸਕਦੇ ਉਸ ਸ਼ੱਕ ਦੇ ਆਧਾਰ ਤੇ ਨਕਬੰਦੀ